ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਰਨਤਾਰਨ ਵਾਲੇ ਮਾਝੇ ਦੇ ਮਝੈਲ ਜਿਹੜੇ ਆਂਦੇ ਮਾਝੇ ਦੇ ਮਝੈਲ ਪੱਕੇ ਹੈਂ,
ਬਾਬੇ ਹੋਣੀ ਬਾਈ ਖਾਸੇ ਦੇਖੋ ਇੱਕੇ ਟਰਾਲੀ 'ਚ ਸਾਰੇ।
ਪੱਕੇ ਵੇਖ ਮਾਝੇ ਦੇ ਮਝੈਲ ਆਏ ਵੇਲੇ ਰੋਜ਼ ਵੀ ਨਹੀਂ ਸਾਨੂੰ ਕੌਫੀ ਪਿਆ ਕੇ
ਇਹਨਾਂ ਬਜ਼ੁਰਗਾਂ ਦੇ ਸਿਰ ਤੇ ਜੰਗ ਜਿੱਤਣੀ ਆਪਾਂ ਨੇ।
ਹਾਂ,
ਜਾਂਦੇ ਆ, ਨਾਲ ਮਿੱਠਾ ਖਵਾ ਕੇ ਜਾਂਦੇ ਆ। ਮਹਾਰਾਜ ਚੜ੍ਹਦੀ ਕਲੇ ਉਮਰ, ਮਹਾਰਾਜ ਤਰੱਕੀ ਬਖਸ਼ੇ।
ਕੋਈ ਕਮੀ ਪੇਸ਼ੀ ਨਹੀਂ ਆਉਣ ਦੇਣੀ ਬਾਬਾ ਜੀ ਸਾਨੂੰ।
ਕੋਈ ਕੌਫੀ 'ਚ ਕੋਈ ਕਮੀ ਪੇਸ਼ੀ ਫੇਰ ਹਾਂ ਮੁੜ ਕੇ ਆਏ ਫੇਰ ਤੇਰੇ ਤੇ।
ਕਿਸੇ ਦੀ ਗੱਲ ਹੀ ਨਹੀਂ ਜੀ, ਖਾਧਾ ਨਹੀਂ ਜਾਂਦਾ ਜੀ, ਖਾਧਾ ਨਹੀਂ ਜਾਂਦਾ।
ਠੀਕ ਹੈ ਜੀ, ਠੀਕ ਹੈ।
ਇੰਨੀ ਮਹਾਰਾਜ ਦੀ ਕਿਰਪਾ, ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਆਈ ਹਾਂ, ਲਓ ਲਓ ਤੁਹਾਡੀ।
ਵੱਡੇ ਆਂਦੀ ਹੈ।
ਅਹ ਬਣ ਗਈ ਜੀ, ਬਣ ਗਈ।
ਹਾਂ ਬਾਪੂ ਵੀ, ਬਾਪੂ ਪੂਰੇ।
ਇਹਨਾਂ ਦੀ ਤੁਹਾਡੇ ਇਲਾਕੇ ਦਾ ਭਲਾ ਹੋਵੇ ਜੀ, ਤੁਹਾਡੇ ਇਲਾਕੇ ਦਾ ਜਿਹੜੀ ਸੰਗਤਾਂ ਜੀ ਇੰਨੀ ਸੇਵਾ ਕਰਨ ਡਏ ਜੀ।
ਬਾਪੂ ਬੋਲ ਕੁਛ।
ਨਾ ਨਾ, ਤੁਸੀਂ ਸਾਰੇ ਆਪਣੇ ਹੋ ਜੀ।
ਕਹਿੰਦੇ ਕੀ ਕਹਿੰਦੇ ਮਗਰ ਛੋਲੇ ਬੜੇ ਹੁੰਦੇ ਤੇ ਆ ਵੇਖੋ ਕੀ ਕੁਝ ਮਿਲ ਡਿਆ।
ਹਾਂ ਜੀ ਹਾਂ,
ਹਾਂਜੀ,
ਇਹਦੀ ਨਹੀਂ ਕਮੀ ਪਿੱਛੇ ਆਉਣ ਦਿੰਦਾ ਜੀ ਤੁਹਾਨੂੰ ਕੋਈ।
ਬਸ ਰਾਸ਼ਨ ਤੁਹਾਡੇ ਵਾਲਾ ਤਾਂ ਇਸਨੇ ਹਿੱਲਣੇ ਨਹੀਂ ਦੇਣਾ।
ਨਾ ਜੀ ਨਾ, ਨਾ ਜਾਣਾ ਨਹੀਂ।
ਭੁੱਖੇ ਨਹੀਂ ਤੁਹਾਨੂੰ ਪਰ ਦਿੰਦਾ, ਰਜਾ ਕੇ ਮਾਰਾਂਗੇ ਜੇ ਮਾਰਿਆ ਸੀ ਨੇ।
ਲਓ ਜੀ ਬਾਈ ਜੀ ਪਹੁੰਚ ਗਏ। ਹਾਂ ਬਾਈ, ਕਰਤਾ ਸ਼ੁਰੂ ਲੰਗਰ?
ਹਾਂਜੀ ਹਾਂ, ਉਹ ਦੇਖੋ ਤਿਆਰੀ ਬਸ।
ਤਿਆਰੀ ਆ ਪੂਰੀ ਲੰਗਰ ਦੀ, ਲੱਗੇ ਆ ਸੇਵਾਦਾਰ ਸੇਵਾ ਨਿਭਾਉਣ। ਚਾਚਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਰੱਖ ਰੱਖ ਚੱਕ ਦੇ ਦੇ ਰੇਸ।
ਕੌਫੀ ਬਣਾਉਣੀ ਅੱਜ ਫੇਰ?
ਕਾਫੀ ਹੋ ਸਾਰਾ ਲੱਗਦਾ ਗੱਡੀ ਤੇ
ਬਸ ਠੀਕ ਆ, ਠੀਕ ਆ। ਲੋ ਬਾਈ ਸੇਵਾਦਾਰ ਪੂਰੇ ਤਿਆਰ ਪਰ ਤਿਆਰ, ਕੇਤਲੀਆਂ ਚੱਕ ਕੇ ਹੁਣ ਕਿੰਨੇ ਕਿਲੋਮੀਟਰ ਲੱਖੀ ਵੀਰ ਅੱਗੇ?
ਇੱਥੋਂ ਹੋਊਗਾ ਵੀਰੇ ਦੋ ਤਿੰਨ ਕਿਲੋਮੀਟਰ ਹੋਊ ਆਰਾਮ ਨਾਲ।
ਬਸ ਸਿਰੇ ਤੱਕ ਜਾਣਾ?
ਹਾਂ, ਸਿਰੇ ਤੱਕ ਜਾਣਾ ਵੀਰੇ, ਸੇਵਾ ਕਰਦੇ।
ਸਿਰੇ ਤੱਕ, ਸਿਰੇ ਤੱਕ ਸੇਵਾ ਕਰਦੇ ਬਾਈ, ਕੌਫੀ ਪਿਲਾਉਂਦਿਆਂ ਨੇ ਜਾਣਾ ਮੁੰਡਿਆਂ ਨੇ। ਆ ਦੇਖੋ ਆਈ ਵੀ ਆਏ ਵੇ ਆ ਪਿੰਡ ਤੋਂ ਛੋਟੇ ਸੇਵਾਦਾਰ, ਇਹਨਾਂ ਬਿਨਾਂ ਵੀ ਆਪਣੀ ਗਤੀ ਨਹੀਂ ਹੈ ਲੰਗਰ ਦੀ।
ਛੋਟੇ ਸੇਵਾਦਾਰ। ਇਹਨਾਂ ਕਹਿੰਦਾ ਜ਼ਰੂਰੀ ਹੈ ਕੰਮ ਇਹ।
ਹਾਂ, ਹੁਣ ਪਹਿਲਾਂ ਛੋਟੇ ਦੇ ਅੱਗੇ ਚ ਸ਼ੁਰੂਆਤ ਕਰੀ ਆ, ਇਹ ਤੋਂ ਬਾਅਦ ਬੜਾ ਦੇਗਾ ਬਣਾਉਂਗੇ ਜੀ।
ਬੜਾ ਜੀ ਬੜਾ।
ਠੀਕ ਆ ਜੀ, ਠੀਕ ਆ।
ਹਾਂ, ਪਾਣੀ ਗਰਮ ਆ ਬਾਹਰ ਤੱਕ।
ਲੋ ਜੀ ਦੁੱਧ ਪਾਤਾ। ਜੇ ਤੁਸੀਂ ਗੱਡੀ ਗਾਹਾਂ ਲਿਆਉਂਦੇ ਫਾਇਦਾ ਨਹੀਂ ਤਾਂ ਹੁਣ ਚਕਾਇਆ ਇੰਨਾ ਵਜਨ।
ਕੋਈ ਨਾ, ਸੇਵਾ ਕਰ ਲੋ।
ਸੇਵਾ ਤਾਂ ਚੱਲ ਕਰਨੀ ਓ ਆ, ਪਰ ਵਜਨ ਇੰਨਾ ਹੈ ਨਾ ਲੱਕੀ ਵੀਰ।
ਹਾਂ, ਉਹਦੇ ਲੱਖੀ ਵੀਰ ਨੇ ਕਿੰਨਾ ਚੱਕਿਆ, ਮੋਢਾ ਨਿਕਲ ਚੱਲਿਆ।
ਆ ਕਿਤੇ ਹੋਈ ਨਾ ਧਰ ਕਰਾ ਲਵੇ, ਇਹਨੇ ਜ਼ਿਆਦਾ ਚੱਕਿਆ।
ਹਾਂ, ਚਲੋ ਜੀ, ਚਲੋ ਚੱਕ ਦੋ।
ਲੰਗਰ ਕਰਤਾ ਜੀ ਸਟਾਰਟ।
ਕਾਫੀ ਕਾਫੀ।
ਲੋ ਜੀ ਗਰਮਾ ਗਰਮ ਕੌਫੀ, ਕਰਤਾ ਲੰਗਰ ਸਟਾਰਟ। ਬਾਬਾ ਜੀ ਛਕੋ ਛਕੋ ਕੌਫੀ ਜੀ।
ਆ ਚੱਕ
ਅੱਗੇ ਅੱਗੇ ਫੜਾਈ ਚੱਲੋ ਅੱਗੇ।
ਚਲੋ ਆਜੋ ਅੱਗੇ ਆਜੋ ਬਈ, ਆਪਾਂ ਦੋ ਜਣੇ।
ਬਾਬਾ ਜੀ ਹੋਰ ਫੜਾਈਏ?
ਕਿੰਨੇ ਰਹਿ ਗਏ?
ਇੱਕ ਹੋਰ। ਲਓ ਜੀ ਲਓ, ਤਿੰਨ ਰੱਖ
ਬਿੱਲੀ, ਉਹ ਪੀਲਾ ਘੁੱਟ।
ਆ ਚੱਕ ਲਿਓ ਜੀ।
ਪੀ ਲੋ ਪੀ ਲੋ ਬਾਬਾ।
ਦੁੱਧ ਆ ਬਾਬਾ ਜੀ ਨਿਰਾ।
ਚਲ ਆਜੋ, ਆ ਚੱਕ ਲਿਓ ਜੀ, ਦੋ ਗਲਾਸ ਹੋਰ ਪਏ ਆ।
ਲਓ ਬਾਬਾ ਜੀ।
ਲੰਗਰ ਤਾਂ ਉਹ ਲੱਕੀ ਵੀਰ ਦੇਖ ਲੈ ਬਹੁਤ ਲੱਗੇ ਪਏ ਆ ਹਨਾ, ਹਰੇਕ ਦੇ ਆਪਣੇ ਆਪਣੀ ਸ਼ਰਤ।
ਹਾਂ ਵੀਰੇ, ਆਪਣੇ ਮਤਲਬ ਨੇੜੇ ਤੇੜੇ ਦੇ ਜਿੰਨੇ ਵੀ ਉਰੇ ਇਲਾਕੇ ਦੇ ਪਿੰਡ ਆ ਤਕਰੀਬਨ ਸਾਰੇ ਉਹ ਮਤਲਬ ਲੰਗਰ ਲੈ ਕੇ ਆਏ ਹੋਏ ਆ।
ਹਾਂ, ਸਾਰੇ ਲੈ ਕੇ ਆਏ ਵੇ ਆ ਟੋਟਲੀ।
ਹਾਂ, ਕੱਲ ਖੜੌਲੀ ਪਿੰਡ ਤੋਂ ਲੰਗਰ ਸੀ ਉਰੇ, ਬਾਈਆਂ ਨੇ ਮਟਰ ਪਨੀਰ ਸਬਜ਼ੀ।
ਹਾਂ, ਹੁਣ ਆ ਦੇਖ, ਆ ਵੀ ਆ ਵੀ ਲੰਗਰ ਬਾਈਆਂ ਨੇ ਦੇਖ ਸੇਵਾ ਕਰਨੀ ਆ, ਕਿੰਨੇ ਦਿਨ ਚੱਲੀ ਜਾਵੇ
ਵੀਰੇ ਤਿੰਨ ਦਿਨ ਹੋ ਗਏ ਸਾਨੂੰ ਉਰੇ ਆਉਂਦੇ ਨੂੰ, ਜਾਣੀ ਸਵੇਰ ਤੇ ਲੰਗਰ ਚੱਲਦਾ ਇਹ ਲਗਾਤਾਰ।
ਇਹ ਵਾਲਾ।
ਹਾਂ, ਜਾਣੀ ਸ਼ਾਮੀ ਆਹ ਟਾਈਮ ਜਾਣੀ ਜਾ ਕੇ ਬੰਦ ਹੁੰਦਾ।
ਠੀਕ ਹੈ ਠੀਕ ਹੈ। ਫਿਰ ਹੁਣ ਬਾਈ ਫਿਰ ਦਿਨ ਚ ਫਿਰ ਹਾਂ ਫਿਰ ਰਾਤ ਨੂੰ ਆਪਣੇ ਵਰਗੇ ਆ ਜੰਨੇ ਆ।
ਤਿੰਨ ਦਿਨ ਹੋ ਗਏ। ਹਾਂ, ਬੰਦੇ ਜਾਣੀ ਪੂਰਾ। ਹਾਂ, ਆਪਣੇ ਵਾਧੂ ਵੀਰੇ।
ਹਾਂ ਚੱਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਰਨਤਾਰਨ ਵਾਲੇ ਮਾਝੇ ਦੇ ਮਝੈਲ ਜਿਹੜੇ ਆਂਦੇ ਮਾਝੇ ਦੇ ਮਝੈਲ ਪੱਕੇ ਹੈ,
ਬਾਬੇ ਹੋਣੀ ਬਾਈ ਖਾਸੇ ਦੇਖੋ ਇੱਕੋ ਟਰਾਲੀ 'ਚ ਸਾਰੇ।
ਪੱਕੇ ਵੇਖ ਮਾਝੇ ਦੇ ਮਝੈਲ ਇਹ ਵੇਲੇ ਰੋਜ਼ ਵੀਰ ਨਹੀਂ ਸਾਨੂੰ ਕੌਫੀ ਪਿਆ ਕੇ
ਇਹਨਾਂ ਬਜ਼ੁਰਗਾਂ ਦੇ ਸਿਰ ਤੇ ਜੰਗ ਜਿੱਤਣੀ ਆਪਾਂ ਨੇ,
ਹਾਂ,
ਜਾਂਦੇ ਆ, ਨਾਲ ਮਿੱਠਾ ਖਵਾ ਕੇ ਜਾਂਦੇ ਆ। ਮਹਾਰਾਜ ਚੜ੍ਹਦੀ ਕਲੇ ਉਮਰ, ਮਹਾਰਾਜ ਤਰੱਕੀ ਬਖਸ਼ੇ।
ਕੋਈ ਕਮੀ ਪੇਸ਼ੀ ਨਹੀਂ ਆਉਣ ਦੇਣੀ ਬਾਬਾ ਜੀ ਸਾਨੂੰ।
ਕੋਈ ਕਾਫੀ 'ਚ ਕੋਈ ਕਮੀ ਪੇਸ਼ੀ
ਫੇਰ
ਕਿਸੇ ਦੀ ਗੱਲ ਹੀ ਨਹੀਂ ਜੀ, ਖਾਧਾ ਨਹੀਂ ਜਾਂਦਾ ਜੀ, ਖਾਧਾ ਨਹੀਂ ਜਾਂਦਾ।
ਫੇਰ? ਹਾਂ, ਮੁੜ ਕੇ ਆਏ ਫੇਰ ਤੇਰੇ ਤੇ। ਠੀਕ ਹੈ ਜੀ, ਠੀਕ ਹੈ।
ਇੰਨੀ ਮਹਾਰਾਜ ਦੀ ਕਿਰਪਾ, ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਆਈ ਹਾਂ, ਲਓ ਲਓ ਤੁਹਾਡੀ।
ਹਾਂਜੀ, ਉਹ ਵੱਡਿਆਂ ਦੀ ਹੈ।
ਹਾਂ।
ਹਾਂ ਬਾਪੂ ਵੀ, ਬਾਪੂ ਪੂਰੇ।
ਬਣ ਗਈ ਜੀ, ਬਣ ਗਈ। ਇਹਨਾਂ ਦੀ ਤੁਹਾਡੇ ਇਲਾਕੇ ਦਾ ਭਲਾ ਹੋਵੇ ਜੀ, ਤੁਹਾਡੇ ਇਲਾਕੇ ਦਾ, ਜਿਹੜੀ ਸੰਗਤਾਂ ਜੀ ਇੰਨੀ ਸੇਵਾ ਕਰਨ ਡਏ ਜੀ।
ਬਾਪੂ ਬੋਲ ਕੁਛ।
ਨਾ ਨਾ, ਤੁਸੀਂ ਸਾਰੇ ਆਪਣੇ ਹੋ ਜੀ, ਆਪਣੇ ਹੋ ਤੁਸੀਂ।
ਆ ਸੇਵਾ ਸੇਵਾ
ਆਪਾਂ ਤਾਂ ਇੱਕੇ ਆਈ ਸਾਰੇ, ਆਪਣੇ ਆਪਣੇ ਚ ਕਿਆ ਵੰਡਿਆ।
ਇੱਕ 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 ਕਰਕੇ ਆਪਾਂ ਮੋਦੀ ਧੌਣ ਤੇ ਗੋਡਾ ਰੱਖਣਾ।
ਹਾਂ ਬਸ ਆਹੀ ਆਹੀ ਗੱਲ ਆ ਗਏ ਗੱਲ ਤੇ, ਆ ਗਏ ਗੱਲਾਂ ਤੇ, ਪਿੱਛੇ ਨਹੀਂ ਮੁੜਨਾ ਹੁਣ।
ਹੈਂ ਹੈਂ ਪਿਛਾਂਹ ਨਹੀਂ ਮੁੜਾਂਗੇ। ਨਾ ਨਾ, ਸਿੰਘ ਅੱਗੇ ਪਿਓ ਤੋਂ ਹੀ ਲੜਦੇ ਰਹੇ, ਹੁਣ ਤੇ ਬੜੀ ਕਿਰਪਾ ਮਹਾਰਾਜ ਦੀ, ਤੁਹਾਡੇ ਵੀਰਾਂ ਦੀ ਕਿ ਨਹੀਂ।
ਪਿੱਛੇ ਭਾਵੇਂ ਜੋ ਮਰਜ਼ੀ ਪਾਣੀ ਆ ਜੇ, ਜੋ ਮਰਜ਼ੀ ਆ ਜੇ, ਹਾੜ ਆ ਜਾਣਾ, ਮੋਦੀ ਸਾਈਂ ਏਦਾਂ ਹੀ ਜਾਵਾਂਗੇ, ਕੌਫੀਆਂ ਪੀਂਦੇ ਜਾਵਾਂਗੇ।
ਸੁਣਿਆ ਸੁਣਿਆ ਬਹੁਤ ਆ ਵੀ ਤਰਨ ਤਾਰਨ ਵਾਲੇ ਵੀ ਅੜਬ ਹੁੰਨੇ ਆ ਪੂਰੇ। ਦੇਖ ਬਈ ਅੱਜ ਆਪਾਂ ਨੇ ਦੇਖ ਵੀ ਲਿਆ, ਠੀਕ ਹੈ।
ਅੱਜ ਪੂਰੇ
ਇਹ ਤਰਨ ਤਾਰਨ ਇਲਾਕਾ।
ਲਾਲ ਕਿਲੇ ਤੇ ਝੰਡਾ ਤਰਨ ਤਾਰਨ ਨੇ ਝਾੜਾ, ਐਤਕੀ ਤਰਨ ਤਾਰਨ ਵਾਲੇ ਕਰਕੇ ਜਾਣਗੇ ਕੋਈ ਨਾ।
ਹਾਂ
ਇਹ ਨਾ ਰੋਹਿਣ
ਹਾਂ ਬਾਬਾ ਜੀ ਤੁਹਾਡੇ ਤੁਹਾਡੇ ਕਰਕੇ ਹੋਆ, ਦੇਖੋ ਤੁਸੀਂ ਸਾਰੇ ਆਏ ਵੇ ਆ, ਠੀਕ ਹੈ।
ਭਾਈ ਬੜਾ ਕੱਲਾ ਕੱਲਾ ਜੀ ਘਰ ਛੱਡ ਕੇ ਆਏ ਆ।
ਹਾਂ ਜੀ,
ਲੜਾਈ ਆ ਸਾਡੀ ਹੁਣ, ਹੋਰ ਕੋਈ ਨਹੀਂ ਹੈ।
ਨਾ ਨਾ, ਠੀਕ ਹੈ ਜੀ, ਠੀਕ ਹੈ।
ਚੁੱਲ੍ਹਾ ਆਪਣਾ ਜਿਹੜਾ ਬਲਦਾ ਰਵੇ।
ਬੁੱਢੇ ਘੱਲਣੇ ਆ।
ਹਾਂਜੀ, ਪਹਿਲੇ ਨੰਬਰ ਪੰਜ ਬੁੱਢੇ ਪਹਿਲਾਂ ਘੱਲਣੇ ਆ।
ਹਾਂਜੀ, ਅੱਛਾ ਜੀ,
ਪਹਿਲੇ ਜੋ ਪੰਜ
ਪੰਜ ਪਿਆਰੇ।
ਠੀਕ
ਪਿਆਰੇ, ਚਾਰ ਸਾਹਿਬਜ਼ਾਦੇ ਪਿੱਛੇ ਜਾਣਗੇ ਤੇ ਹੈ ਤੇ ਅੱਸੀਆਂ
ਠੀਕ ਹੈ, ਠੀਕ ਹੈ, ਠੀਕ।
ਅਸੀਂ ਸਿੰਘ ਪਿੱਛੇ ਆ ਤੁਹਾਡੇ।
ਸਾਲਾਂ ਦਾ, ਅੱਸੀਆਂ ਨੱਬੇ ਸਾਲਾਂ ਦਾ ਜਿਹੜਾ ਬਜ਼ੁਰਗ
ਹਾਂ
ਤੁਹਾਡੀ ਤੇ ਸਹਿਮਤੀ ਨਾਲ ਆ ਸਭ ਕੁਝ ਵੰਡਿਆ
ਆ
ਨਾ ਨਾ, ਠੀਕ ਹੈ ਜੀ, ਸਾਡੀ ਖਾਤਰ ਹੈ ਸਾਰਾ ਕੁਝ।
ਜੀ, ਤੁਹਾਡੀ ਵੀਰ ਜੀ ਸਹਿਮਤੀ ਨਾਲ ਸਭ ਕੁਝ ਵੰਡਿਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਬਹੁਤ ਆਏ। ਬਾਅਦ ਚ ਤੁਸੀਂ ਰਾਸ਼ਨ ਲੈ ਕੇ ਮਗਰ ਆਏ ਹੋ,
ਸਿੰਘਾਂ ਨੇ ਕੀ ਕਹਿੰਦੇ, ਮਗਰ ਛੋਲੇ ਬੜੇ ਹੁੰਦੇ ਤੇ ਆ ਵੇਖੋ ਕੀ ਕੁਝ ਮਿਲਦਿਆ।
ਹਾਂ ਜੀ, ਹਾਂ ਜੀ, ਹਾਂ।
ਹਾਂ ਜੀ ਹਾਂ,
ਰਾਸ਼ਨ ਲੈ ਕੇ ਆਏ ਸਾਡੇ।
ਹਾਂਜੀ,
ਇਹਦੀ ਨੀ ਕਮੀ ਪਿੱਛੇ ਆਉਣ ਦਿੰਦਾ ਜੀ ਤੁਹਾਨੂੰ ਕੋਈ।
ਬਸ ਰਾਸ਼ਨ ਤੁਹਾਡੇ ਵਾਲਾ ਤਾਂ ਇਸਨੇ ਹਿੱਲਣੇ ਨਹੀਂ ਦੇਣਾ।
ਨਾ ਜੀ ਨਾ ਨਾ, ਜਾਣਾ ਨਹੀਂ।
ਚੜ੍ਹਦੀ ਕਲਾ ਰਵੇ।
ਭੁੱਖੇ ਨਹੀਂ ਤੁਹਾਨੂੰ ਪਰ ਤੇ ਜਾ ਕੇ ਮਾਰਾਂਗੇ ਤੇ ਮਾਰਿਆ ਸੀ।
ਜਾਣਗੇ ਮਰ ਗਏ ਜਦੋਂ ਮਰ ਗਏ ਰਾਤ।
ਸਿੰਘ ਭੁੱਖੇ ਨਹੀਂ ਮਰਦੇ, ਰੱਜੇ ਮੰਨ ਕੇ ਗਾ।
ਆਏ ਐ ਲੱਕੀ ਵੀਰ, ਅੱਧਾ ਕਿਲੋਮੀਟਰ ਤਾਂ ਆ ਗਏ ਆਪਾਂ।
ਹਾਂਜੀ,
ਤੂੰ ਚੱਲੀ ਚੱਲ, ਹਲੇ ਤੈਨੂੰ ਸਿਰੇ ਲਾਉਣਾ ਆਪਾਂ ਨੇ, ਟੈਨਸ਼ਨ ਨਾ ਲੈ ਤੂੰ।
ਹਾਂ, ਸਿਰੇ ਤਾਂ ਆਪਾਂ ਨੇ ਲੱਗਣਾ ਹੀ ਲੱਗਣਾ ਹੈ।
ਬਾਈ ਬਹੁਤ ਸ਼ਾਂਤਮਈ ਪ੍ਰੋਟੈਸਟ ਚੱਲਦਾ, ਦੇਖੋ ਕੋਈ ਵੀ ਉਹ ਹੁੱਲੜਬਾਜੀ ਵਾਲਾ ਸੀਨ ਨਹੀਂ ਹੈਗਾ। ਇਕੱਲੇ ਇਕੱਲੇ ਬੰਦੇ ਆਪਣੀਆਂ ਆਪਣੀਆਂ ਟਰਾਲੀਆਂ 'ਚ ਪਏ ਆ। ਪਿਲਾ ਬਈ ਇਹਨਾਂ ਨੂੰ ਕੌਫੀ ਪਿਲਾ ਉਰੇ ਬਾਬਿਆਂ ਨੂੰ। ਬਾਬਾ ਜੀ ਕੌਫੀ ਛਕ ਲਓ ਜੀ। ਦੇਖ ਲੈ ਹੈਮ ਨਹੀਂ ਪੂਰੀ ਤਿਆਰੀ ਚ ਆ ਪ੍ਰੋਟੈਸਟ ਆਪਣਾ। ਬਾਈ ਜੀ ਨਹੀਂ ਪੂਰੀ ਤਿਆਰੀ ਚ ਆਇਆ। ਦੇਖ ਗੈਸ ਸਿਲੰਡਰ ਟਰਾਲੀ ਦੇ ਵਿੱਚ ਸਾਰਾ ਕੁਝ ਵਿੱਚੇ ਤਿਆਰ ਹੋਣਾ। ਪ੍ਰਸ਼ਾਦਾ ਪਾਣੀ ਬਾਬਾ ਜੀ ਉਹਨੀ ਆਪ ਤਿਆਰ ਕਰਦੇ ਆ।
ਆ ਲੈਣਾ ਹੀ
ਆਵੇ ਆਵੇ ਲੈ ਲੈ
ਬਸ ਠੀਕ।
ਦੇਖ ਦੇਖ ਪੂਰੀ ਤਿਆਰੀ ਆ।
ਹਲੇ ਤਾਂ ਸਾਡਾ ਆਟਾ ਨਹੀਂ ਵੇਖਿਆ, ਤਿੰਨ ਬੋਰੀਆਂ ਆਟੇ ਦੀਆਂ ਵਾ।
ਬਾਬਾ ਜੀ ਇਹ ਤਾਂ ਲੱਗਣੇ ਹੀ ਦੇਣੀਆਂ ਤੁਹਾਨੂੰ,
ਅਸੀਂ ਆਈ ਜਾਇਆ ਕਰਨਾ।
ਉਹ ਬੰਦਾ ਉਦਾਂ ਹੀ ਪਿਆ ਵਾ, ਇੱਕ ਗ- ਪਿਆਜ਼ਾਂ ਦਾ ਪਿਆ ਵਾ ਬੋਰਾ, ਆਲੂਆਂ ਦਾ ਬੋਰਾ ਪਿਆ ਆ, ਅਦਰਕ ਮਿਰਚਾਂ ਉਹ
ਉਧਰ ਹਾਂ ਜੀ। ਵੀ ਜਿਹੜੀ ਕਿ ਆਹ ਟਰਾਲੀ ਤੁਸੀਂ ਰਾਸ਼ਨ ਵਾਸਤੇ ਲੈ ਕੇ ਆਏ ਤੇ।
ਇਹ ਟਰਾਲੀ ਰਾਸ਼ਨ ਦੀ।
ਇੰਨਾ ਪਿਆਰ ਤੁਹਾਡਾ ਮਿਲਿਆ ਸਾਰੇ ਪਿੰਡਾਂ ਦਾ, ਵੀ ਤੁਹਾਡਾ ਇੰਨਾ ਸਤਿਕਾਰ ਆ ਵੀ ਤੁਸੀਂ ਆਂਦਾ ਸਮਾਨ ਹੀ ਨਹੀਂ ਖੋਲਣ ਦਿੱਤਾ।
ਹਾਂ ਜੀ,
ਬਾਬਾ ਜੀ ਤੁਹਾਡਾ ਦੇਣਾ ਨਹੀਂ ਸਾਤੇ ਦੇ ਹੋਣਾ, ਜਿਹੜੇ ਤੁਸੀਂ ਆਪਣੇ ਪਰਿਵਾਰ ਛੱਡ ਕੇ ਉਰੇ ਬੈਠੇ ਹੋ ਨਾ, ਹਾਂ ਜੀ ਹਾਂ, ਤੁਹਾਡਾ ਦੇਣਾ ਨਹੀਂ ਅਸੀਂ ਦੇ ਸਕਦੇ।
ਉਹ ਤੇ ਚੱਲ ਹੈ ਹੀ ਆ, ਪਰਿਵਾਰ ਤੇ ਛੱਡਣੇ
ਤੁਸੀਂ ਕਿੰਨੀ ਦੂਰ ਤੇ ਆ ਕੇ ਉਰੇ ਦੇਖੋ ਟਰਾਲੀਆਂ 'ਚ ਰਾਤਾਂ ਕੱਟ ਰਹੇ ਆ।
ਇੱਥੇ ਅਸੀਂ
ਇਹਦੇ ਵਰਗੀ ਤਾਂ ਕੋਈ ਗੱਲ ਹੀ ਨਹੀਂ ਹੋ ਸਕਦੀ ਹੁਣ। ਤਾਂ ਹੀ ਅਸੀਂ ਪਿੰਡਾਂ 'ਚੋਂ ਸਾਰੇ ਆਪਣੇ ਆਪਣਾ ਜੋ ਜੋ ਕੁਝ ਹੁੰਦਾ ਏ ਉਰੇ ਲਿਆ ਕੇ ਸਾਰਿਆਂ ਨੂੰ ਛਕਾਉਂਦੇ ਆ ਜੀ, ਕੋਈ ਜਿੰਨਾ ਜਿੰਨਾ ਕੁ ਵੀ ਜਿੰਨਾ ਜਿੰਨਾ ਤੋਂ ਹੁੰਦਾ ਏ।
ਨਹੀਂ, ਬੜਾ ਸਹਿਯੋਗ ਦਿੱਤਾ ਭਰਾਵਾ। ਅਸੀਂ ਤਾਂ ਜੋ ਤੁਸੀਂ ਖਵਾਉਂਦੇ ਨਾ, ਇਹ ਵੀਡੀਓ ਬਣਾ ਕੇ ਘਰ ਵੀ ਪਾਉਂਦੇ ਵੀ ਵੇਖੋ ਆਹ ਚੀਜ਼ਾਂ ਜਿਹੜੀਆਂ ਨਹੀਂ ਖਾਂਦੇ, ਇਹ ਸਾਰਾ ਕੁਝ ਇੱਥੇ ਸਾਨੂੰ ਮਿਲ ਰਿਹਾ।
ਠੀਕ ਹੈ ਜੀ।
ਕੱਲ ਨਾ ਸਾਨੂੰ ਇੱਕ ਬਾਪੂ ਅਸੀਂ ਟਰਾਲੀ 'ਚ ਇਸ ਤਰ੍ਹਾਂ ਹੀ ਗੱਲਾਂ ਮਾਰਦੇ ਤੇ ਉਹ ਕਹਿੰਦੇ ਵੀ ਅਸੀਂ ਬਦਾਮ ਬਦੂਮ ਸਾਰਾ ਕੁਝ ਨਾਲ ਲਿਆਂਦਾ ਵਾ।
ਹਾਂਜੀ।
ਕਹਿੰਦਾ ਸਾਨੂੰ ਘਰ ਦੇ ਕਹਿੰਦੇ ਵੀ ਲੈ ਜਾਓ ਵੀ ਤੁਸੀਂ ਭੁੱਖੇ ਮਰੋਗੇ ਉੱਥੇ। ਕਹਿੰਦਾ ਜਿਹੜਾ ਹਾਲਾਤ ਬਣੇ ਤੁਸੀਂ ਸਾਨੂੰ ਖਿਲਾ ਖਿਲਾ ਹੀ ਮਾਰ ਦੇਣਾ ਉਹਨੇ। ਕਹਿੰਦਾ ਸਾਡੇ ਲਿਫਾਫੇ ਤੋਂ ਉਸ ਤਰ੍ਹਾਂ ਬੰਦੇ ਪਏ ਆ ਕਹਿੰਦਾ ਟਰਾਲੀ 'ਚ।
ਆਹ ਦੇਖੋ ਬਾਈ ਛੋਲਿਆਂ ਦੇ ਪੈਕਟ ਵੀ ਨਾਲ ਲੈ ਕੇ ਆਏ ਹੋਏ ਆ, ਵੀ ਸਾਰਾ ਕੁਝ ਆਪਣਾ ਨਾਲ ਲੈ ਕੇ ਆਏ ਹੋਏ ਆ, ਵੀ ਕੋਈ ਕਿਸੇ ਕੀ ਨਹੀਂ ਝਾਕਣ ਦਾ, ਵੀ ਜੇ ਨਾ ਵੀ ਹੋਇਆ ਕਿਸੇ ਕੀ ਨਹੀਂ ਝਾਕਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਇਸੇ ਕਰਕੇ ਲਿਆਂਦਾ ਨਾ। ਉਹ ਥੋੜਾ ਜਿਹਾ ਨਾ ਵਿੱਚੋਂ ਥੋੜੇ ਬੰਦੇ ਵਿੱਚ ਹੈ ਸੀ ਜਿਹੜੇ ਢੈਂਦੀ ਗੱਲ ਵਾਲੇ ਹੁੰਦੇ, ਨਹੀਂ ਯਾਰ ਜੋ ਪਿਛਲੀ ਵਾਰ ਗੱਲ ਸੀ ਉਹ ਨਹੀਂ ਗੀ ਬਣਨੀ, ਪਰ ਉਹ ਐਰਕਾਂ ਇੱਥੇ ਆਣ ਕੇ ਪਤਾ ਲੱਗਾ ਵੀ ਉਹ ਤੋਂ ਵੀ ਡਬਲ ਕੰਮ ਹੋ ਗਿਆ।
ਆਉਣ ਦੇਣੀ ਉਰੇ, ਪਹਿਲੀ ਗੱਲ ਤਾਂ ਘਾਟੇ ਨਹੀਂ।
ਉਹ ਤੋਂ ਵੀ ਡਬਲ ਹੋ ਗਿਆ।
ਉਹ ਤੋਂ ਵੀ ਵੱਧ ਬਣਾਵਾਂਗੇ ਜੀ ਐਤਕੀ।
ਹਾਂਜੀ।
ਬਾਈ ਉਹਨੀ ਲੰਗਰ ਸਮਾ- ਸਮਾਪਤ ਕਰਕੇ ਜਾ ਰਹੇ ਆ ਬਾਈ?
ਜੀ ਚੱਲ ਰਿਹਾ ਕੰਮ।
ਅੱਛਾ ਚੱਲ ਰਿਹਾ, ਠੀਕ ਹੈ। ਇਹ ਰਾਤ ਨੂੰ ਦੇਖ ਲਓ ਬਾਈ, ਨਾਈਟ ਸ਼ਿਫਟ ਤੇ ਲੰਗਰ ਚੱਲ ਰਿਹਾ ਹੈ। ਇਹ ਕਿੱਥੇ ਬਾਈ ਅੱਗੇ ਛਕਾ ਕੇ ਆਏ ਆ?
ਅੱਗੇ ਹਾਂਜੀ।
ਚਲੋ ਇਹ ਸ- ਸਿਰੇ ਤੱਕ ਜਾਏ, ਬਸ ਅਸੀਂ ਤੁਹਾਡੇ ਮਗਰ ਮਗਰ ਅਸੀਂ ਚ- ਚਾਹ ਤੇ ਲੱਗੇ ਹੋਏ ਆ, ਤੁਹਾਡੇ ਮਗਰ ਮਗਰ ਅਸੀਂ ਆਏ।
ਸਿਰੇ ਸਿਰੇ ਜਾ ਕੇ ਆਏ।
ਖਲਾਈ ਜਾਓ ਰੋ- ਪ੍ਰਸ਼ਾਦੇ ਛਕਾਓ, ਅਸੀਂ ਪਿੱਛੇ ਪਿੱਛੇ ਚਾਹ ਪਿਲਾਉਂਗੇ।
ਠੀਕ ਹੈ ਜੀ। ਵਾਹਿਗੁਰੂ। ਸਬਜੀ ਵਾਹਿਗੁਰੂ।
ਬੰਦੇ ਘੱਟੋ ਘੱਟ ਦੋ ਕਿਲੋਮੀਟਰ ਤਾਂ ਆ ਗਏ ਪੂਰੀ ਸੇਵਾ ਨਿਭਾਉਂਦੇ ਹੋ- ਹੋਏ। ਪਾਲੇ ਨੂੰ ਤਾਂ ਗਰਮੀ ਆ ਗਈ। ਪਾਲੇ ਜੈਕਟ ਖੋਲਤੀ?
ਉਹ ਖੋਲਤੀ ਆ, ਦੇ ਪਵਾਤੀ।
ਹਾਂ, ਲੱਖੀ ਬਾਈ ਨੇ ਪਾ ਲਈ। ਲੱਖੀ ਬਾਈ ਨੇ ਸੇਵਾ ਘੱਟ ਕਰੀ ਹੈ, ਇਹਨੂੰ ਜੈਕਟ ਪਾ ਲਈ।
ਘੰਟੇ ਕੁ ਤੱਕ ਇਹਨੇ ਸਾਰੇ ਉਹ ਖੋਲ ਦੇਣੇ ਕੱਪੜੇ, ਟੈਨਸ਼ਨ ਨਾ ਲਓ।
ਲੈ ਵੀ ਲੱਖੀ ਵੀਰੇ ਸਿਰੇ ਤਾਂ ਲੱਗ ਗਏ ਆਪਾਂ।
ਹੂੰ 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 ਆਹੀ ਆ ਬੈਰੀਕੇਡ।
ਬਾ ਆਹੀ ਹੈ ਨਾ, ਆਹੀ ਆ ਮੇਨ ਇੱਥੇ ਹੀ।
ਹਾਂ, ਪਰ ਕੱਲ ਨੂੰ ਦੇਖਦੇ ਆ, ਕੱਲ ਨੂੰ ਮੀਟਿੰਗ ਆ, ਕੀ ਨਤੀਜਾ ਨਿਕਲਦਾ ਕੀ ਨਹੀਂ, ਵੀ ਪਿੱਛੇ ਮੁੜਦੇ ਆ ਕਿ ਗਾਹਾਂ ਜਾਂਦੇ ਆ।
ਹਾਂ, ਗਾਹਾਂ ਜਾਂਦੇ ਆ, ਗੱਲ ਸਹੀ ਹੈ। ਆਓ ਦੇਖੋ ਬਾਈ ਜੀ ਬਾਬੇ ਬੈਠੇ ਆ, ਰਾਤ ਦੀਆਂ ਡਿਊਟੀਆਂ ਜਿਨ੍ਹਾਂ ਜਿਨ੍ਹਾਂ ਦੀਆਂ ਲੱਗੀਆਂ ਵੀਆਂ ਸਾਰੇ ਬੈਠੇ ਆ ਉਰੇ।
ਤੇ ਇੱਧਰ ਬਾਈਆਂ ਦੀ ਡਿਊਟੀ ਲੱਗੀ ਹੋਈ ਆ। ਇਹ ਆਪਣਾ ਇਹ ਦਿੱਲੀ ਨੂੰ ਜਾਣੇ ਵਾਲਾ ਪਾਥ ਆ ਆਪਣਾ, ਉਧਰਲਾ ਆਉਣੇ ਵਾਲਾ, ਦੋਏ ਦੋਏ ਬਲੌਕ ਕਰੇ ਪਏ ਆ। ਤੇ ਆ ਬੈਠੇ ਆ ਬਾਈ ਸਿਰੇ ਪਰ ਜਿੱਥੇ ਰੱਸਾ ਬੰਨਿਆ ਵਾ, ਇੱਥੇ ਅੱਗੇ ਆਪਾਂ ਜਾ ਨਹੀਂ ਸਕਦੇ। ਇਹੀ ਇਹੀ ਆ ਮੇਨ ਬਸ ਹੈ ਨਾ?
ਵੀਰੇ ਇਹੀ ਆ, ਇਹਤੇ ਗਾਹਾਂ ਨਹੀਂ ਜਾ ਸਕਦੇ।
ਇੱਥੇ ਗਾਹਾਂ ਨਹੀਂ ਜਾ ਸਕਦੇ। ਤੇ ਉਹ ਸਾਹਮਣੇ ਕਰਿਆ ਹੋਇਆ ਉਹਨਾਂ ਨੇ ਸਾਰੀ ਬੈਰੀਕੇਡ।
ਦਿਲ ਛਿਪਿਆ ਤਾਂ ਵੀ ਬੰਦਾ ਐਂ ਕਰਿਆ ਲਾਲ ਕਿਲੇ ਤੇ ਜਾ ਕੇ ਵੀ ਅਸੀਂ ਕਿਸਾਨ ਆਗੂ ਸਾਡੇ ਬਜ਼ੁਰਗ ਹੈ, ਅਸੀਂ ਉਹਨਾਂ ਦੀ ਗੱਲ ਮੰਨਣੀ ਹੈ।
ਤੇ ਬਾਈ ਅੱਜ ਅੱਜ ਬੰਨਿਆ ਆ ਰੱਸਾ, ਅੱਜੇ ਬੰਨਿਆ ਲੱਕੀ ਬਾਈ ਇਹ?
ਅੱਜੇ ਬੰਨੇ ਵੀਰੇ ਇਹ, ਕੱਲ ਵੀ ਆਏ ਸੀ, ਕੱਲ ਜਣੀ ਹੈ ਨਹੀਂ ਸੀ।
ਅੱਛਾ।
ਹਾਂ, ਕੱਲ ਅਸੀਂ ਉਹ ਗਾਹਾਂ ਤੱਕ ਜਾ ਕੇ ਆਏ ਆ ਹਾਂ, ਕੱਲ ਕਾਫੀ ਪਿਲਾ ਕੇ ਆਏ ਆ ਬੰਦੇ ਨੂੰ, ਉੱਥੇ ਬੰਦੇ ਆਪਣੇ ਗਾਹਾਂ ਸੀ।
ਜਿੱਥੇ ਉਹ ਬੈਰੀਕੇਡ ਪਏ ਆ। ਠੀਕ ਆ ਠੀਕ ਆ ਠੀਕ ਆ। ਵੀ ਜਾਣੀ ਕਿ ਕੱਲ ਜਿਹੜੇ ਬਾਈ ਉਰੇ ਬੈਠੇ ਆ ਉਹ ਉੱਥੇ ਬੈਠੇ ਤੇ।
ਅੱਗੇ ਬੈਠੇ।
ਠੀਕ ਆ ਠੀਕ ਆ। ਫਿਰ ਉਹ ਟਰੈਕਟਰ ਯਾਰ ਹੁਣ ਵਾਪਸ ਕਰ ਨਹੀਂ ਸਕਦੇ ਇਹ?
ਮਤਲਬ ਆਊਗਾ ਜ਼ਰੂਰ ਉਹ।
ਹਾਂ
ਹਾਂ, ਮਤਲਬ ਹਾਲ ਦੀ ਘੜੀ ਆਪਣੇ ਜਿਵੇਂ ਕਿਸਾਨ ਆਗੂਆਂ ਨੇ ਕਿਹਾ ਵੀ ਅੱਗੇ ਨਹੀਂ ਜਾਣਾ, ਤਾਂ ਕਰਕੇ ਖੜਾ ਹਲੇ ਉਹ।
ਹਾਂ, ਠੀਕ ਆ ਠੀਕ ਆ।
ਕੋਈ ਚੱਕਰ ਨਹੀਂ ਵੀਰੇ, ਟਰੈਕਟਰ ਦੀ ਵੀ ਕੁਰਬਾਨੀ ਨਾਲੇ ਆ।
ਨਾਲੇ ਆ, ਗੱਲ ਸਹੀ।
ਸਭ ਤੋਂ ਬੜੀ ਕੁਰਬਾਨੀ ਆ ਜਿਹੜਾ ਉੱਥੇ ਗਾਹਾਂ ਖੜਾ ਉਹ।
ਹਾਂ, ਇਕੱਲਾ ਹੀ ਖੜਾ ਸ਼ੇਰ, ਇਕੱਲਾ ਹੀ ਖੜਾ।
ਇਕੱਲਾ ਹੀ ਖੜਾ। ਵੀਰ ਨੂੰ ਚਾਹੇ ਨਵਾਂ ਲੈ ਕੇ।
ਲੋ ਬਈ, ਰਾਤ ਦਾ ਇੱਕ ਵੱਜ ਗਿਆ, ਸਾਡਾ ਲੰਗਰ ਸਮਾਪਤ ਹੋ ਗਿਆ, ਭਾਂਡੇ ਧੋ ਹੋ ਰਹੇ ਆ। ਸਾਰੇ ਸਾਰੇ ਸੇਵਾਦਾਰ ਹੁਣ ਥੱਕ ਗਏ, ਹੁਣ ਪਿੰਡ ਨੂੰ ਜਾਣਗੇ ਵਾਪਸ।
ਗੁਰਜੀਵਨ, ਗੁਰਜੀਵਨ।
ਲੋ ਜੀ, ਨਿਬੜ ਗਿਆ ਕੰਮ ਆਪਣਾ। ਹੋ ਗਿਆ ਹੋ ਗਿਆ ਜੀ ਲੋਡ ਸਾਰਾ ਕੁਝ
ਨਿਬੜ ਗਿਆ।